ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਅਲਕੜੇ ਆਏ ਆ ਜੀ ਤੇ ਗੱਲਬਾਤ ਕਰਾਵਾਂਗੇ। ਤਿੰਨ ਆਪਾਂ ਬਹਿੜਾਂ ਚੰਗੇ ਮਿਲਕ ਰਿਕਾਰਡ ਵਾਲੀਆਂ ਲੈ ਕੇ ਆਏ ਆ ਤੇ ਆ ਜਾਓ ਜੀ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਗਿਆ ਬਾਈ।
ਹੂੰ
ਪਿੰਡ ਅਲਕੜਿਆ ਗਿਆ, ਨੇੜੇ ਪਿੰਡ ਭਦੌੜ ਜੰਗੀਆਂ ਦੇ ਸੈਦੋ ਕੇ ਰਹਿ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ ਵੀਰੇ ਆਪਾਂ।
ਓਕੇ, ਜ਼ਿਲ੍ਹਾ ਬਰਨਾਲਾ।
ਹਾਂਜੀ ਅੱਜ ਬਾਈ ਤਿੰਨ ਵਹਿੜਾਂ ਦਿਖਾਉਣੀਆਂ, ਦਿਖਾਉਣੇ ਜਮਾਂ ਨਗੀਨੀ ਆ, ਵੱਡੇ ਕੱਦ ਕਾਠ ਵਾਲੀਆਂ ਪੂਰੇ ਵੱਡੇ।
ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਵੀਰੇ? ਹੂੰ ਵੱਡੇ ਸਾਈਜ਼ ਵਾਲੀਆਂ ਹਨਾ ਤਿੰਨੇ। ਹੂੰ ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਵੀਰੇ ਦੀਪੂ, ਕੀ ਡਿਟੇਲ ਹੈ ਇਹਦੀ, ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ,
ਇਹ ਇਹ ਦੂਜਾ ਸੂਆ ਸੂਈ ਆ ਵੀਰੇ। ਪਹਿਲੇ ਸੂਏ ਨੇ ਅਠਾਈ ਤੋਂ ਉਨੱਤੀ ਕਿਲੋ ਦੁੱਧ ਦਿੱਤਾ, ਐਤਕੀ ਆਪਾਂ ਤੀਹ ਦੀ ਪਲੱਸ ਕਹਿ ਕੇ ਦੇਣੀ ਆ।
ਐਤਕੀ ਕਿੰਨਾ ਦੇ ਦੂਗੀ? ਤੀਹ ਤੋਂ ਪਲੱਸ, ਠੀਕ ਆ।
ਇਹ ਛੇ ਦੰਦ ਆ ਹਜੇ ਮੂੰਹ।
ਛੇ ਦੰਦ ਆ, ਨਾਲ ਪੱਟ ਕੇ ਲੈ ਜੇ ਕੋਈ, ਕਿੰਨੇ ਦਿਨ ਲੈ ਜੂਗੀ?
ਹਾਂ,
ਖੋਲੋ।
ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਓਕੇ ਜੀ। ਤੇ ਬਾਕੀ ਦਾ ਕੱਦ ਕਾਠ ਦੀ ਇਹ ਚ ਕੋਈ ਕਮੀ ਨਹੀਂ ਹਨਾ, ਵੱਡੇ ਹੂੰ ਵੱਡੇ ਸਾਈਜ਼ ਦੀ ਹੈ ਜੀ।
ਕੱਦ ਕਾਠ ਤਾਂ ਤੂੰ ਐਂ ਦੇਖ, ਮੈਂ ਮੂਹਰੇ ਫਿਰਦਾ ਦੀਂਦਾ ਨਹੀਂ,
ਆਹ ਦੇਖੋ।
ਟਰੇਟ ਆ ਜਮਾ ਯਾਰ।
ਹੂੰ ਨਹੀਂ ਨਹੀਂ ਠੀਕ ਆ, ਸਮੀ ਪਲੀ ਵੀ ਆ।
ਜਿੰਨਾ ਲੇਵਾ ਮੂਹਰੇ ਤੇ ਉਨਾ ਹੀ ਪਿੱਛੇ ਆ ਇਹਦੇ, ਇੰਨਾ ਲੇਵਾ ਬਾਈ।
ਠੀਕ ਆ ਵੀਰੇ, ਠੀਕ ਆ, ਠੀਕ ਆ। ਓਕੇ ਓਕੇ, ਲੈ ਚਲੋ।
ਇਹ ਮਿਲਕ ਮੁਲਕ ਵੀ ਦਿਖਾ ਦੇ ਚੰਗੀ ਤਰ੍ਹਾਂ, ਬੈਠ ਦੇ ਦੋ ਘੜੀਆਂ ਦੇਖਣ ਵਾਲੀ ਆ।
ਓਕੇ ਜੀ। ਆਹ ਦੇਖੋ, ਮਿਲਕ ਵੈਨ ਪੂਰੀ ਸਟਰੋਂਗ ਤੇ ਛੋਟੀਆਂ ਵੇਨ ਵੀ ਪੂਰੀਆਂ ਵਧੀਆ ਲੇਵੇ ਤੇ।
ਹਾਂ, ਇਹ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਬਾਈ, ਇਹਨੇ ਅਠਾਈ ਕਿਲੋ ਵਾਂਗੂ ਦੁੱਧ ਐਨ ਜਮਾ ਦਿੱਤਾ ਹੈਗਾ।
ਚਲੋ ਜੀ। ਨਹੀਂ ਠੀਕ ਆ ਵੀਰੇ, ਠੀਕ ਆ ਵੀਰੇ। ਆ ਕਰੋ ਚੈੱਕ। ਤੇ ਬਾਕੀ ਚੀਪੇ ਚੁੱਪੇ ਦੀ ਓਕੇ ਆ ਬਾਈ?
ਉਹਦੀ ਆਪਣੀ ਗਾਰੰਟੀ ਹੋਊ ਬਾਈ, ਜਿੰਨਾ ਟਾਈਮ ਸੂੰਦੀ ਨਹੀਂ ਅਗਲੇ ਦੇ ਘਰੇ ਉਹ ਚੀਜ਼ ਦੀ ਆਪਣੀ ਗਾਰੰਟੀ ਹੋਊ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ, ਓਕੇ ਜੀ, ਓਕੇ ਓਕੇ।
ਕੋਈ ਗੱਬੜ ਦਾ ਯਕੀਨ ਆ ਵੀਰ ਮੇਰਾ।
ਤੇ ਡਿਮਾਂਡ ਬਾਈ ਇਹਦੀ?
ਇਹਦੀ ਫੋਨ ਤੇ ਕਰਾਂਗੇ, ਤਿੰਨੇ ਬੜਾ ਦੀ ਫੋਨ ਤੇ ਕਰਾਂਗੇ ਬਾਈ।
ਤੇ ਦੋ ਨੰਬਰ ਵਾਲੀ ਬਾਈ?
ਇਹ ਦੋ ਨੰਬਰ ਵਾਲੀ ਬਾਈ ਦੂਜਾ ਸੂਆ ਸੂਈ ਆ।
ਅੱਛਾ, ਦੂਜਾ ਸੂਆ ਇਹ ਸੂੰਦੀ ਆ
ਹਾਂ, ਇਹਨੇ ਛੱਬੀ ਕਿਲੋ ਦੁੱਧ ਦਿੱਤਾ ਹੈਗਾ ਪਹਿਲੇ ਸੂਏ।
ਪਹਿਲੇ ਸੂਏ। ਅੱਜ ਮਾਲਦਰਾ ਤਿੰਨੇ ਬੜਾ ਚੰਗਾ ਹਨਾ।
ਤਿੰਨੇ ਬੜਾ ਚੰਗੀਆਂ ਨੇ ਬਾਈ।
ਤੇ ਛੱਬੀ ਕਿਲੋ ਕਿੰਨੇ ਦਿਨ ਬਾਕੀ ਆ?
ਇਹ ਵੀ ਹਜੇ ਪੰਜ ਕੁ ਦਿਨ ਲੈ ਜੂਗੀ ਵੀਰੇ।
ਤੇ ਐਤਕੀ ਕਿੰਨਾ ਦੇ ਦੂਗੀ?
ਐਤਕੀ ਆਪਾਂ ਪੱਚੀ ਛੱਬੀ ਕਿਲੋ ਹੀ ਕਹਿ ਕੇ ਦੇਣਾ ਯਾਰ।
ਸੂਆ ਕਿਹੜਾ ਹੈ, ਦੂਜਾ ਵੀ?
ਇਹ ਵੀ ਦੂਜਾ ਸੂਆ, ਇਹਦਾ ਜਿਵੇਂ ਮਰਜ਼ੀ ਘਰੇ ਘੁਰੇ ਚੋਣ ਵਾਲਾ ਵੀਰ ਆਗਾ, ਥਣ ਥੁਣ ਇਹੋ ਜਿਹਾ ਲੱਗਿਆ ਹੋਇਆ ਹੈਗਾ, ਕਾਹਨੂੰ ਗੱਲਾਂ ਕਰਦਾ।
ਓਕੇ ਜੀ। ਆ ਦੇਖੋ। ਹੂੰ ਓਕੇ ਜੀ। ਬਾਕੀ ਦਾ ਮਿਲਕ ਵੇਨ ਵੀ ਵਧੀਆ ਤੇ ਲੇਵਾ ਭਾਂਡਾ ਵਰਗਾ ਕਰਮ ਵਾਲੀ ਤਿਆਰ ਕਰੀ ਫਿਰਦੀ ਆ ਨਾ ਹੁਣ।
ਹਾਂ, ਓਨਾ ਹੀ ਮੂਹਰੇ ਆ ਤੇ ਬਾਈ ਓਨਾ ਹੀ ਪਿੱਛੇ ਆ ਲੇਵਾ ਇਹਦਾ।
ਕਿੰਨੇ ਦਿਨ ਕੱਟ ਜੂਗੀ?
ਇਹ ਪੰਜ ਦਿਨ ਲੈ ਜੂ ਵੀਰੇ।
ਓਕੇ ਜੀ, ਲੈ ਚਲੋ ਇਹਨੂੰ ਵੀ। ਜ਼ੀਰੋ ਕਰੋ ਤੋਰਾ ਤਾਰਾ ਚੈੱਕ। ਤੇ ਇਹ ਐਚ ਐਫ ਚ ਆ ਗਈ ਨਾ ਇਹ ਵੀ?
ਇਹ ਐਚ ਐਫ ਚ ਆ ਗਈ ਵੀਰੇ।
ਓਕੇ ਜੀ। ਪਹਿਲਾਂ ਵਾਲੀ ਵੀ ਐਚ ਐਫ ਚ ਆ ਗਈ, ਥੋੜਾ ਪੱਕੇ ਦਾ ਮੰਨਦੀ ਆ।
ਹਾਂਜੀ ਵੀਰੇ, ਥੋੜਾ ਜਿਹਾ ਪੱਕਾ ਮੰਨਦੀ ਆ, ਫਾਰਮ ਤੋਂ ਆਈ ਆ ਜੀ ਥੋੜੀ, ਲੈ ਸਲੂਰਾ ਨਹੀਂ ਪਾਇਆ ਬਸ ਇਹਨੇ।
ਓਕੇ ਓਕੇ ਓਕੇ, ਠੀਕ ਠੀਕ ਹੈ ਜੀ।
ਹਾਂ, ਤਿੰਨੇ ਬੈੜਾਂ ਦੇ ਬਾਈ ਆਪਾਂ ਨੂੰ ਜਿਹੜੇ ਸਾਰੇ ਸੀਮਨਾਂ ਦੀ ਤੁਹਾਨੂੰ ਸਾਰਿਆਂ ਦੀ ਡਿਟੇਲ ਦੱਸਾਂਗੇ ਆਪਾਂ।
ਬਾਕੀ ਦਾ ਗੱਲ ਹਜੇ ਤਾਂ ਇਹਨੇ ਲੇਵਾ ਕਰਮ ਵਾਲੀ। ਤੇ ਕਿੰਨਾ ਦੁੱਧ ਦੱਸਿਆ ਸੀ ਐਤਕੀ ਦੇ ਦੂਗੀ ਇਹ?
ਇਹ ਆਪਾਂ ਪੱਚੀ ਕਿਲੋ ਕਹਿ ਕੇ ਦੇਣੀ ਹੈ ਵੀਰੇ, ਜਿਹੜੇ ਹਿਸਾਬ ਨਾਲ ਝੋਲੀ ਝਾਲੀ ਦੁੱਧ ਤਾਂ ਵੱਧ ਵੀ ਦੇ ਦੂਗੀ, ਪਰ ਇਹਦੀ ਵੀ ਫੋਨ ਤੇ ਕਰਾਂਗੇ।
ਠੀਕ ਹੈ। ਤੇ ਡਿਮਾਂਡ? ਹੂੰ ਡਿਮਾਂਡ ਇਹਦੀ ਵੀ ਫੋਨ ਤੇ ਆ?
ਲੈ
ਓਕੇ ਜੀ। ਤੇ ਹੁਣ ਆਪਾਂ ਗੱਲ ਕਰ ਲਈਏ ਪੰਜਾਬ ਵਾਲੀ ਜਰਸੀ ਦੀ।
ਇਹ ਪੰਜਾਬ ਵਾਲੀ ਜਰਸੀ ਬਾਈ ਦੂਜਾ ਸੂਆ ਓਰੀਜਨਲ ਸੂੰਦੀ ਹੈ।
ਐਚ ਐਫ ਨਾ ਆ ਗਈ ਨਾ ਥੋੜੀ ਜਿਹੀ ਕ੍ਰਾਸ ਜਰਸੀ ਦਾ।
ਹਾਂ ਬਾਈ, ਐਚ ਐਫ ਨਾਲ ਆ ਗਈ ਥੋੜਾ ਜਿਹਾ।
ਆਹ ਦੇਖੋ ਜੀ, ਵੱਡੇ ਸਾਈਜ਼ ਦੀ ਆ ਗਈ ਪੂਰੇ ਦੀ ਜੇ ਆਪਾਂ ਗੱਲ
ਪੂਰਾ ਫੁੱਲ ਵੱਡਾ ਕੱਦ ਕਾਠ ਤੇ ਜਿਵੇਂ ਲੇਰ ਬੋਲ ਨਾ ਬੱਚੀ ਦੀ।
ਤੇ ਜੇ ਆਪਾਂ ਜਰਸੀ ਦੀ ਗੱਲ ਕਰ ਲਈਏ, ਜਰਸੀ ਨਾਲ ਫੈਟ ਦੀ ਕੰਪੈਸਿਟੀ ਵੱਧ ਜਾਂਦੀ ਤੇ ਐਚ ਐਫ ਨਾਲ ਦੁੱਧ ਵੱਧ ਜਾਂਦਾ ਹੈਗਾ।
ਹਾਂ, ਤੇ ਲੇਵਾ ਲੂਵਾ ਗੌਰ ਨਾਲ ਦਿਖਾ ਦੇ ਬਾਈ, ਓਨਾ ਹੀ ਲੈ।
ਆਹ ਦੇਖੋ ਜੀ, ਸਾਈਜ਼ ਵਾਈਜ਼ ਦੇ ਭਲਾ ਭੁਲਾ ਕਰੀ ਫਿਰਦੀ ਹੈ ਹਨਾ।
ਹਾਂ, ਓਨਾ ਹੀ ਮੂਰੇ ਆ ਤੇ ਓਨਾ ਹੀ ਮੰਗਰਾ ਲੇਵਾ।
ਆਹ ਦੇਖੋ ਜੀ। ਹੂੰ, ਠੀਕ ਆ ਵੀਰੇ।
ਥਣ ਇਹੋ ਜਿਹਾ ਲੱਗਿਆ ਹੋਇਆ, ਚਾਹੇ ਮਸ਼ੀਨ ਤੇ ਲਾ ਲੇ ਬੰਦਾ।
ਬਾਕੀ ਦੀ ਗੱਲ ਉਵੇਂ ਨਹੀਂ ਹੈਗਾ ਹਨਾ ਵੀ ਕੋਈ। ਓਕੇ ਜੀ, ਲੈ ਚਲੋ, ਫੇਸ ਕਰੋ ਚੈੱਕ। ਸੂਆ ਹੈ ਵੀਰੇ ਕਿਹੜਾ?
ਇਹ ਦੂਜਾ ਸੂਆ ਆ ਗਈ ਰੀਜਨਲ
ਓਕੇ। ਤੇ ਬਾਕੀ ਦਾ ਦੁੱਧ ਕਿੰਨਾ ਕੱਢ ਦੂਗੀ ਇਹਦਾ ਦੀਪੂ? ਚੰਗੇ ਕੱਢੂ ਹਨਾ।
ਦੁੱਧ ਬਾਈ ਤੀਹ ਤੋਂ ਪਲੱਸ ਚੱਲ ਜੂਗੀ ਇਹ, ਠੀਕ ਹੈ ਨਾ?
ਹੂੰ,
ਰੀਜਨਲ ਪੰਜਾਬ ਵਾਲੀ ਜਰਸੀ ਹੈ ਜਿਹਨੂੰ ਆਪਾਂ ਕਹਿ ਦਈਏ ਵੀਰੇ।
ਬਾਕੀ ਦਾ ਕੋਈ ਠੰਡ ਦਾ ਮੌਸਮ ਆ, ਨਵਾਈਆਂ ਨਹੀਂ ਧਵਾਈਆਂ ਨਹੀਂ, ਉਸੇ ਹਿਸਾਬ ਨਾਲ ਚੈੱਕ ਕਰ ਲਿਓ, ਠੀਕ ਹੈ ਜੀ।
ਹਾਂ,
ਆਹ ਦੇਖੋ ਜੀ, ਫੇਸ ਕਰੋ ਚੈੱਕ ਤੇ ਬਾਕੀ ਦਾ ਥਣ ਲੇਵਾ ਕਰੋ ਚੈੱਕ, ਇੱਕ ਨੰਬਰ। ਤੇ ਇਹਦੀ ਡਿਮਾਂਡ ਬਾਈ ਕਿੰਨੇ ਦਿਨ ਕੱਟ ਜੂਗੀ ਇਹ?
ਇਹਦੇ ਵੀ ਫੋਨ ਤੇ ਕਰਾਂਗੇ ਵੀਰੇ। ਇਹ ਲੈ ਜੂਗੀ ਬਾਈ ਦੋ ਤੋਂ ਚਾਰ ਦਿਨ ਹੋਰ।
ਦੋ ਤੋਂ ਚਾਰ ਦਿਨ ਹਨਾ।
ਹਾਂ।
ਤੇ ਤਿੰਨ ਬਹਿੜਾਂ ਸੀ, ਤਿੰਨੇ ਵੀਰੇ ਦਿਖਾਤੀਆਂ ਚੰਗੇ ਰਿਕਾਰਡ ਵਾਲੀਆਂ, ਠੀਕ ਆ ਜੀ। ਤੇ ਬਾਕੀ ਦਾ ਗੱਲ ਤਿੰਨੇ ਨਗੀਨੇ ਆ। ਤੇ ਆਪਾਂ ਗੱਲ ਕਰ ਲਈਏ ਪੂਰੇ ਇੱਕ ਨੰਬਰ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।